ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਰਿਸ਼ਤੇ ਹੀ ਰਿਸ਼ਤੇ ਤੇ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤੇ ਨਾਲ ਹੀ ਆਪਣਾ ਥੱਲੇ ਨੰਬਰ ਦਿੱਤਾ ਗਿਆ, ਜੇਕਰ ਤੁਸੀਂ ਵੀ ਐਡ ਪਾਉਣਾ ਚਾਹੁੰਦੇ ਹੋ ਰਿਸ਼ਤੇ ਦੀ ਤਾਂ ਸਾਨੂੰ WhatsApp ਦੇ ਉੱਪਰ ਹੈਲੋ ਲਿਖ ਕੇ ਮੈਸੇਜ ਕਰੋ ਤੇ ਆਪਣਾ ਬਾਇਓ ਡਾਟਾ ਸੈਂਡ ਕਰੋ। ਅੱਗੇ ਦਾ ਜੋ ਵੀ ਪ੍ਰੋਸੈਸ ਹੁੰਦਾ ਫੀਸ ਦਾ, ਤੁਹਾਨੂੰ ਦੱਸ ਦਿੱਤਾ ਜਾਵੇਗਾ। ਤੇ ਆਪਣੀ ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ ਜਰੂਰ, ਕਿਉਂਕਿ ਕਈ ਵਾਰੀ ਕੰਮ ਦੇ ਰਿਸ਼ਤੇ ਤੁਹਾਡੇ ਪਿੱਛੇ ਹੀ ਰਹਿ ਜਾਂਦੇ ਨੇ ਵੀਡੀਓ ਦੇ ਵਿੱਚ। ਤੇ ਇੱਕ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਜੀ, ਆਪਾਂ ਖੁਦ ਰਿਸ਼ਤੇ ਨਹੀਂ ਕਰਾਉਂਦੇ ਅਜੇ, ਤੇ ਅਸੀਂ ਸਿਰਫ ਐਡ ਲਗਾਉਣ ਦਾ ਕੰਮ ਕਰਦੇ ਆਂਗੇ। ਤੇ ਆਓ ਸ਼ੁਰੂ ਕਰਦੇ ਹਾਂ ਕੁਝ ਰਿਸ਼ਤੇ ਅੱਜ ਦੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਰਾਜ ਸਿੰਘ, ਪਤਾ ਮੁੱਲਾਪੁਰ ਬੋਪਾ ਰਾਏ, ਤੇ ਗੋਤ ਇਹਨਾਂ ਦਾ ਦਿਓਰ ਆ ਜੀ। ਉਮਰ ਚੌਵੀ ਦਸ ਉੱਨੀ ਸੌ ਤਰਾਨਵੇਂ ਦਾ ਜਨਮ ਹੈ, ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਨੌਂ ਇੰਚ, ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਭਰਾ ਇੱਕ ਮੈਂ ਇੱਕ ਆ ਸੌਰੀ, ਤੇ ਫਾਦਰ ਨਾਮ ਸੁਖਵਿੰਦਰ ਸਿੰਘ ਹੈ। ਮੁੰਡਾ ਡਿਵੋਰਸਡ ਹੈ ਜੀ, ਤੇ ਕੰਮ ਇਹਨਾਂ ਦਾ ਖੇਤੀਬਾੜੀ ਦਾ, ਤੇ ਚਾਰ ਕਿੱਲੇ ਜ਼ਮੀਨ ਹੈ ਇਹਨਾਂ ਕੋਲੇ। ਤੇ ਇਹਨਾਂ ਦੀ ਮੰਗ ਕੋਈ ਵੀ ਨਹੀਂ, ਇਹਨਾਂ ਨੂੰ ਘਰੇਲੂ ਲੜਕੀ ਚਾਹੀਦੀ ਹੈ ਘਰ ਸੰਭਾਲਣ ਵਾਲੀ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ, ਇਹਨਾਂ ਨਾਲ ਜ਼ਰੂਰ ਕੰਟੈਕਟ ਕੀਤਾ ਜਾਵੇ ਜੀ ਤੇ ਰਿਸ਼ਤੇ ਦੀ ਸਿੱਧੀ ਗੱਲਬਾਤ ਕਰੀ ਜਾਵੇ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਨਵਜੋਤ ਸਿੰਘ, ਪਤਾ ਟਾਂਡਾ ਉਰਮੁਰ, ਹੁਸ਼ਿਆਰਪੁਰ ਦੇ ਕੋਲ ਹੈ ਜੀ, ਤੇ ਕਾਸਟ ਆ ਇਹਨਾਂ ਦੀ ਜੱਟ ਸਿੱਖ। ਉਮਰ ਆ ਇਹਨਾਂ ਦੀ ਉੱਨੀ ਸੌ ਇਕਾਨਵੇਂ ਦਾ ਬਰਥ ਹੈ ਇਹਨਾਂ ਦਾ, ਤੇ ਪੜ੍ਹਾਈ ਇਲੈਕਟ੍ਰਿਕ ਡਿਪਲੋਮਾ ਕਰਿਆ ਹੋਇਆ ਇਹਨਾਂ ਨੇ। ਤੇ ਭਰਾ ਇੱਕ ਫਰਾਂਸ ਦੇ ਵਿੱਚ ਹੈ ਇਹਨਾਂ ਦਾ, ਤੇ ਭੈਣ ਇੱਕ ਕੈਨੇਡਾ ਦੇ ਵਿੱਚ ਹੈ। ਕੰਮ ਇਹਨਾਂ ਦਾ ਹੈਗਾ ਜੀ, ਮੁੰਡਾ ਫਰਾਂਸ ਦੇ ਵਿੱਚ ਪੀ ਆਰ ਆ ਤੇ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਤੇ ਅੱਠ ਕਿੱਲੇ ਜ਼ਮੀਨ ਹੈ ਇਹਨਾਂ ਕੋਲ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਇਹਨਾਂ ਨਾਲ ਜ਼ਰੂਰ ਕੰਟੈਕਟ ਕੀਤਾ ਜਾਵੇ ਤੇ ਰਿਸ਼ਤੇ ਦੀ ਸਿੱਧੀ ਗੱਲਬਾਤ ਕਰੀ ਜਾਵੇ। ਤੇ ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਜਸਵਿੰਦਰ ਸਿੰਘ, ਪਤਾ ਫਗਵਾੜਾ ਤੋਂ ਨੇ ਇਹ, ਕਾਸਟ ਆ ਇਹਨਾਂ ਦੀ ਅਧਰਮੀ, ਤੇ ਗੋਤ ਇਹਨਾਂ ਦਾ ਜੱਸਲ ਹੈ ਜੀ। ਤੇ ਪੜ੍ਹਾਈ ਇਹਨਾਂ ਦੀ ਪਲੱਸ ਟੂ ਪਾਸ ਹੈ, ਤੇ ਨਾਲ ਹੀ ਇਹਨਾਂ ਨੇ ਕੰਪਿਊਟਰ ਸਾਇੰਸ ਦਾ ਡਿਪਲੋਮਾ ਕਰਿਆ ਹੋਇਆ ਤੇ ਇੰਜੀਨੀਅਰਿੰਗ ਕਰੀ ਹੋਈ ਹੈ, ਤੇ ਤਿੰਨ ਈਅਰ ਦਾ ਇਹਨਾਂ ਦਾ ਡਿਪਲੋਮਾ ਹੈ ਕੰਪਿਊਟਰ ਹਾਰਡਵੇਅਰ ਤੇ ਨੈਟਵਰਕਿੰਗ ਦਾ। ਤੇ ਉਮਰ ਹੈ ਇਹਨਾਂ ਦੀ ਉੱਨੀ ਅੱਠ ਉੱਨੀ ਸੌ ਪਚਾਨਵੇਂ ਦਾ ਬਰਥ ਹੈ, ਤੇ ਕੱਦ ਪੰਜ ਫੁੱਟ ਸੱਤ ਇੰਚ ਆ ਮੁੰਡੇ ਦਾ। ਤੇ ਭੈਣ ਇੱਕ ਮੈਰਿਡ ਹੈ, ਕੈਨੇਡਾ ਦੇ ਵਿੱਚ ਪੀ ਆਰ ਹੈ, ਤੇ ਫਾਰ ਫਾਦਰ ਇਹਨਾਂ ਦੇ ਰਿਟਾਇਰਡ ਆਰਮੀ ਅਫਸਰ ਨੇ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਪਰਿਵਾਰ ਨਾਲ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ।
ਤੇ ਅਗਲਾ ਰਿਸ਼ਤਾ ਕਰੋ ਜੀ ਨਾਲ ਹੀ ਨੋਟ। ਨਾਮ ਸਿੰਘ, ਪਤਾ ਅੰਮ੍ਰਿਤਸਰ ਤੋਂ ਨੇ ਇਹ। ਪੜ੍ਹਾਈ ਇਹਨਾਂ ਦੀ ਪਲੱਸ ਟੂ ਕੀਤੀ ਹੋਈ ਹੈ ਤੇ ਕੱਦ ਪੰਜ ਫੁੱਟ ਦਸ ਇੰਚ ਹੈ ਇਹਨਾਂ ਦਾ। ਉਮਰ ਹੈ ਇਹਨਾਂ ਦੀ ਗਿਆਰਾਂ ਦੋ ਸਤਾਸੀ ਦਾ ਜਨਮ ਇਹਨਾਂ ਦਾ ਤੇ ਭਰਾ ਇਹਨਾਂ ਦਾ ਇੱਕ ਮੈਰਿਡ ਆ ਕੈਨੇਡਾ ਦੇ ਵਿੱਚ ਤੇ ਕਾਸਟ ਇਹਨਾਂ ਦੀ ਟੌਂਕ ਛੱਤਰੀ ਹੈ ਤੇ ਕੰਮ ਇਹਨਾਂ ਦਾ ਜੀ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਨੇ ਇਹ ਕੈਨੇਡਾ ਦੇ ਵਿੱਚ ਤੇ ਕੈਨੇਡਾ ਦੀ ਪੀ ਆਰ ਇਹਨਾਂ ਕੋਲ ਤੇ ਪਿਤਾ ਇਹਨਾਂ ਦੇ ਡਾਕਟਰ ਨੇ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਐਜੂਕੇਟਡ ਹੋਵੇ, ਵਧੀਆ ਹੋਵੇ। ਤੇ ਨਾਲ ਹੀ ਪਰਿਵਾਰ ਦਾ ਥੱਲੇ ਨੰਬਰ ਦਿੱਤਾ ਗਿਆ ਜੀ, ਤੁਸੀਂ ਜ਼ਰੂਰ ਫੋਨ ਕਰਕੇ ਸਿੱਧੀ ਗੱਲਬਾਤ ਕਰੋ ਪਰਿਵਾਰ ਦੇ ਨਾਲ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਸਿੰਘ, ਪਤਾ ਜੈਤੋ ਤੋਂ ਨੇ ਇਹ। ਪਤਾ ਇਹਨਾਂ ਦਾ ਜੈਤੋ ਆ ਤੇ ਉਮਰ ਉੱਨੀ ਸੌ ਸਤਾਨਵੇਂ ਦਾ ਜਨਮ ਇਹਨਾਂ ਦਾ। ਭੈਣਾਂ ਦੋ ਨੇ ਤੇ ਇੱਕ ਭੈਣ ਮੈਰਿਡ ਆ, ਕੈਨੇਡਾ ਦੇ ਵਿੱਚ ਵਿਆਹੀ ਹੋਈ ਹੈ ਤੇ ਇੱਕ ਭੈਣ ਇਹਨਾਂ ਦੀ ਅਨਮੈਰਿਡ ਹੈ ਤੇ ਭਰਾ ਵੀ ਇੱਕ ਹੈ ਇਹਨਾਂ ਦਾ। ਤੇ ਭਰਾ ਇੱਕ ਇਹਨਾਂ ਦਾ ਆਰਮੀ ਦੇ ਵਿੱਚ ਹੈ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਮੁੰਡਾ ਆਰਮੀ ਦੇ ਵਿੱਚ ਹੈ ਜੀ ਇਹ ਵੀ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਪਲੱਸ ਟੂ ਪਾਸ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਹੋਰ ਇਹਨਾਂ ਦੀ ਕੋਈ ਮੰਗ ਨਹੀਂ ਜੀ, ਸਿੰਪਲ ਸਾਦਾ ਵਿਆਹ ਕਰਨਾ ਇਹਨਾਂ ਨੇ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰੋ ਫੋਨ ਕਰਕੇ। ਤੇ ਅਗਲਾ ਰਿਸ਼ਤਾ ਕਰੋ ਨੋਟ ਜੀ। ਨਾਮ ਗੁਰਦੀਪ ਸਿੰਘ ਤੇ ਮੁੰਡਾ ਗੁਰਸਿੱਖ ਹੈ ਜੀ। ਪਤਾ ਮੋਹਾਲੀ ਸ਼ਹਿਰ ਤੋਂ ਨੇ ਇਹ। ਪੜ੍ਹਾਈ ਇਹਨਾਂ ਦੀ ਪਲੱਸ ਟੂ ਕਰੀ ਹੋਈ ਹੈ ਤੇ ਉਮਰ ਬਾਈ ਅੱਠ ਉੱਨੀ ਸੌ ਤ੍ਰਿਆਨਵੇਂ ਦਾ ਜਨਮ ਇਹਨਾਂ ਦਾ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਤੇ ਗੋਤ ਹੈ ਇਹਨਾਂ ਦਾ ਗੇਡੇ ਤੇ ਕੱਦ ਪੰਜ ਫੁੱਟ ਨੌ ਇੰਚ ਹੈ ਜੀ ਇਹਨਾਂ ਦਾ। ਭੈਣਾਂ ਦੋ ਮੈਰਿਡ ਨੇ ਇਹਨਾਂ ਦੀਆਂ ਤੇ ਭਰਾ ਕੋਈ ਹੈ ਨਹੀਂ। ਤੇ ਨੋਟ ਕਰੋ ਜੀ, ਮੁੰਡੇ ਦੀ ਵਾਈਫ ਦੀ ਡੈਥ ਹੋ ਗਈ ਸੀ ਤੇ ਇਹਨਾਂ ਕੋਲ ਇੱਕ ਨੌ ਸਾਲ ਦਾ ਬੇਟਾ ਗਾ। ਤੇ ਕੰਮ ਹੈ ਇਹਨਾਂ ਦਾ ਕਿ ਮੁੰਡਾ ਇਟਲੀ ਦੇ ਵਿੱਚ ਪੀ ਆਰ ਹੈ ਜੀ ਤੇ ਚਾਰ ਕਿੱਲੇ ਜ਼ਮੀਨ ਆ ਮੁੰਡੇ ਦੇ ਕੋਲ ਤੇ ਇਹਨਾਂ ਨੇ ਵਿਆਹ ਕਰਕੇ ਕੁੜੀ ਨੂੰ ਬਾਹਰ ਨਾਲ ਲੈ ਕੇ ਜਾਣਾ ਇਟਲੀ ਦੇ ਵਿੱਚ। ਤੇ ਹੋਰ ਇਹਨਾਂ ਦੀ ਕੋਈ ਮੰਗ ਨਹੀਂ। ਬਾਕੀ ਇਹਨਾਂ ਦੀ ਇੱਕ ਮੰਗ ਹੈ ਕਿ ਕੁੜੀ ਦੇ ਕੋਲ ਕੋਈ ਬੱਚਾ ਨਾ ਹੋਵੇ ਤੇ ਬਿਨਾਂ ਬੱਚੇ ਤੋਂ ਹੋਵੇ ਲੜਕੀ। ਤੇ ਨਾਲ ਹੀ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਜੀ, ਤੇ ਜ਼ਰੂਰ ਇਹਨਾਂ ਨਾਲ ਗੱਲਬਾਤ ਕਰੀ ਜਾਵੇ ਫੋਨ ਕਾਲ ਕਰਕੇ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ ਜੀ। ਤੇ ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਫਰੰਟ ਦੇ ਉੱਤੇ ਹੀ ਸਾਡਾ ਨੰਬਰ ਦਿੱਤਾ ਗਿਆ ਤੇ ਸਾਨੂੰ ਜ਼ਰੂਰ ਮੈਸੇਜ ਕਰੋ ਤੇ ਬਾਇਓਡਾਟਾ ਭੇਜੋ ਜੀ, ਤੇ ਐਡ ਲਗਾ ਦਿੱਤੀ ਜਾਵੇਗੀ ਤੁਹਾਡੀ। ਤੇ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ ਮੈਸ ਦੇ ਮੈਸੇਜ ਦੇ ਵਿੱਚ।
ਤੇ ਆਪਣੀ ਵੀਡੀਓ ਨੂੰ ਜ਼ਰੂਰ ਤੁਸੀਂ ਪੂਰਾ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੇ ਆਪਣੇ ਫੈਮਿਲੀ ਜਾਂ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ ਆਪਣੀਆਂ ਵੀਡੀਓ ਨੂੰ ਜ਼ਰੂਰ। ਤੇ ਮਿਲਦੇ ਹਾਂ ਆਪਾਂ ਅਗਲੀ ਅਪਡੇਟ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।